Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਹਿੰਮਤਪੁਰਾ ਦੇ ਵਿੱਚ। ਦੋਸਤੋ, ਅੱਜ ਤੋਂ ਤਿੰਨ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ। ਦੋਸਤੋ, ਜੇਕਰ ਤੁਹਾਡੇ ਸਹਿਯੋਗ ਦੇ ਨਾਲ ਇਸ ਵੀਰ ਦਾ ਪਰਿਵਾਰ, ਪਿੱਛੇ ਮਾਤਾ ਪਏ ਨੇਗੇ ਮੰਜੇ ਤੇ, ਤੁਹਾਡੇ ਸਹਿਯੋਗ ਦੇ ਨਾਲ ਉਹ ਸਹੀ ਸਲਾਮਤ ਹੁੰਦੇ ਨੇ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖਿਆ ਕਿ ਛੇ ਬੇਟੀਆਂ ਨੇ, ਇੱਕ ਛੋਟਾ ਬੇਟਾ ਗਾ, ਵੱਡਾ ਪਰਿਵਾਰ ਹੈ। ਬਹੁਤ ਔਖਾ, ਬਹੁਤ ਮਤਲਬ ਦੁੱਖਾਂ ਦੇ ਵਿੱਚ ਦੀ ਪੂਰਾ ਪਰਿਵਾਰ ਗੁਜ਼ਰਦਾ ਗਾ ਇਹ। ਜੇਕਰ ਕੋਈ ਵੀ ਬੰਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ 'ਚ ਕਾਮਯਾਬ ਹੋਏ ਹਾਂ। ਮਹਿੰਦਰ ਸਿੰਘ ਦੀ ਵਾਈਫ ਸਿੰਦਰਪਾਲ ਕੌਰ, ਜਿਹੜੇ ਕੈਂਸਰ ਦੇ ਪੀੜਤ ਸੀਗੇ, ਜਿਹੜੇ ਕਿ ਗਰੀਬੀ ਦੇ ਹਾਲਾਤਾਂ ਵਿੱਚ ਇੰਨਾ ਜ਼ਿਆਦਾ ਘਿਰ ਚੁੱਕੇ ਸੀਗੇ ਕਿ ਜਿਹੜਾ ਉਹਨਾਂ ਦਾ ਇਲਾਜ ਆ ਉਹ ਪ੍ਰੋਪਰ ਨਹੀਂ ਕਰਾ ਪਾਉਂਦੇ ਸੀਗੇ। ਤਾਂ ਸਾਡੀ ਉਸ ਵੀਡੀਓ ਦੇਖਣ ਤੋਂ ਬਾਅਦ ਗੁਰੂ ਨਾਨਕ ਦੇਵ ਟਰਸਟ ਕਲੱਬ ਇਟਲੀ ਵਾਲੇ ਭਰਾਵਾਂ ਨੇ ਉਹ ਵੀਡੀਓ ਦੇਖੀ, ਤਾਂ ਉਹ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਵੱਲੋਂ ਅੱਜ ਪਰਿਵਾਰ ਦੀ ਜਿਹੜੀ ਪੱਚੀ ਹਜ਼ਾਰ ਰੁਪਏ ਦੀ ਸਹਾਇਤਾ ਦੇਣ ਆਏ ਨੇਗੇ। ਸਾਡੇ ਨਾਲ ਵੀਰ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ। ਸਭ ਤੋਂ ਪਹਿਲਾਂ ਵੱਡੇ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਉਂਕਿ ਗੁਰੂ ਨਾਨਕ ਦਾ ਨਾਅਰਾ ਮਨੁੱਖਤਾ ਦੀ ਸੇਵਾ ਸੀਗਾ ਨਾ, ਤੇ ਗੁਰੂ ਨਾਨਕ ਦੇ ਜਿਹੜੇ ਸਿਧਾਂਤ ਨੇ ਉਹਨਾਂ ਨੂੰ ਲੈ ਕੇ ਹੀ ਚੱਲਦੇ ਹਾਂ। ਤੇ ਸਾਨੂੰ ਇਹ ਵੀਡੀਓ ਦਾ ਜਦੋਂ ਪਤਾ ਲੱਗਿਆ, ਪਰਸੋਂ ਅਸੀਂ ਵੀਡੀਓ ਦੇਖੀ ਤੇ ਮੈਂ ਸਾਡੇ ਲੱਕੀ ਭਾਜੀ ਜੋ ਸੀਨੀਅਰ ਨੇ ਉਹਨਾਂ ਨਾਲ ਗੱਲ ਕਰੀ, ਤੇ ਉਹਨਾਂ ਨੇ ਜਦੋਂ ਇੱਥੋਂ ਘਰ ਦੇ ਹਾਲਾਤ ਦੱਸੇ ਤਾਂ ਉਹਨਾਂ ਨੇ, ਕਿਉਂਕਿ ਹਰ ਇੱਕ ਨੂੰ ਹੀ ਜਿਹੜਾ ਵੀ ਕੋਈ ਇਸ ਤਰ੍ਹਾਂ ਨਾਮਰਾਦ ਬਿਮਾਰੀਆਂ ਦੇ ਨਾਲ ਪੀੜਤ ਆ ਕੋਈ ਵੀ ਹੋਵੇ, ਤੇ ਉਹਨਾਂ ਨੂੰ ਅਸੀਂ ਪੱਚੀ ਹਜ਼ਾਰ ਰੁਪਏ ਦੀ ਰਾਸ਼ੀ ਭੇਜਦੇ ਹਾਂ। ਤੇ ਜਦੋਂ ਇਹ ਪਰਸੋਂ ਵੀਡੀਓ ਦੇਖੀ ਤੇ ਭਾਜੀ ਨੇ ਮੇਰੀ ਡਿਊਟੀ ਲਾਈ ਵੀ ਜਾ ਕੇ ਤੁਸੀਂ ਪੱਚੀ ਹਜ਼ਾਰ ਰੁਪਇਆ ਇੱਥੇ ਦੇ ਕੇ ਆਓ। ਤੇ ਸੋ ਅੱਜ ਅਸੀਂ ਇੱਥੇ ਇਹਨਾਂ ਦੇ ਬਾਈ ਜੀ ਦੇ ਮਹਿੰਦਰ ਦਾਸ ਦੇ ਘਰੇ ਪਹੁੰਚੇ ਹਾਂ ਤੇ ਇਹਨਾਂ ਨੂੰ ਪੱਚੀ ਹਜ਼ਾਰ ਰੁਪਏ ਦੀ ਅੱਜ ਸਹਾਇਤਾ ਭੇਜੀ ਹੈ।
ਤਾਂ ਸਭ ਵੱਡੇ ਵੀਰੇ ਆਪਾਂ ਗੱਲ ਕਰਦੇ ਹਾਂ, ਜਿਵੇਂ ਮੈਂ ਅਕਸਰ ਵੀਡੀਓ ਵਿੱਚ ਕਹਿੰਦਾ ਹੁੰਦਾ ਗਾ ਕਿ ਇੱਥੇ ਲੋਕ ਇਨਸਾਨ ਤਾਂ ਇੱਥੇ ਬਹੁਤ ਦੇਖੇ ਨੇ, ਪਰ ਜਿਹੜੇ ਇਨਸਾਨੀਅਤ ਦਾ ਫਰਜ਼ ਆ ਉਹ ਬਹੁਤ ਬਿਰਲੇ ਲੋਕ ਨਿਭਾਉਂਦੇ ਆ ਨਾ। ਕੀ ਕਹਿਣਾ ਚਾਹੁੰਦੇ ਹੋ?
ਜਿਹਦੇ ਕੋਲੇ ਵੀ ਪਰਮਾਤਮਾ ਨੇ ਪੂੰਜੀ ਬਖਸ਼ੀ ਹੈ, ਜਿਹਨੂੰ ਵੀ ਲੋੜ ਤੋਂ ਜ਼ਿਆਦਾ ਪੈਸਾ ਜਿਹਦੇ ਕੋਲੇ ਹੈਗਾ ਉਹਦਾ ਹੱਕ ਬਣਦਾ, ਕਿਉਂਕਿ ਗੁਰੂ ਨਾਨਕ ਨੇ ਇਹੀ ਗੱਲ ਕਹੀ ਹੈ ਨਾ, ਕਿਰਤ ਕਰੋ ਨਾਮ ਜਪੋ ਵੰਡ ਸਕੋ। ਵੰਡ ਤੇ ਵੰਡਣ ਦਾ ਤਾਂ ਉਹਨਾਂ ਨੂੰ ਹੀ ਕਿਹਾ ਨਾ ਜਿਹਦੇ ਕੋਲੇ ਹੈਗੇ ਨੇ, ਵੀ ਗਰੀਬਾਂ ਦੇ ਵਿੱਚ ਜਿਵੇਂ ਵੀ ਲੋੜ ਆ। ਹੁਣ ਆਹ ਕਿਸੇ ਨੇ ਆਪਦੀ ਦਸਾਂ ਨਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਸੌ ਪਾਇਆ, ਕਿਸੇ ਨੇ ਦੋ ਸੌ ਪਾਇਆ, ਕਿਸੇ ਨੇ ਪਾਇਆ, ਪਰ ਇਹਨਾਂ ਨੂੰ ਇੱਕ ਪੱਚੀ ਹਜ਼ਾਰ ਰੁਪਏ ਦੀ ਸਹਾਇਤਾ ਹੋ ਗਈ। ਹਰ ਇੱਕ ਮਨੁੱਖ ਦਾ ਫਰਜ਼ ਬਣਦਾ, ਜਿਹਦੇ ਕੋਲੇ ਵੀ ਪਰਮਾਤਮਾ ਨੇ ਕੋਈ ਪੂੰਜੀ ਬਖਸ਼ੀ ਆ, ਜਿਹਦੇ ਕੋਲੇ ਕੋਈ ਛੋਟੀ ਹੈਗੀ ਆ ਰਾਸ਼ੀ ਹੈਗੀ ਆ, ਉਹਨਾਂ ਦਾ ਹੱਕ ਬਣਦਾ ਗਰੀਬਾਂ ਦੀ ਮਦਦ ਕਰਨ ਦਾ। ਕਿਉਂਕਿ ਆਪਾਂ ਸਦਾ ਹੀ ਗੁਰੂ ਨਾਨਕ ਨੇ ਇਹੀ ਸਿਧਾਂਤ ਚਲਾਇਆ ਵੀ ਤੁਸੀਂ ਦਾਨੀ ਵੀ ਬਣੋ, ਮੰਗਤੇ ਨਾ ਬਣੋ, ਦਾਨੀ ਵੀ ਬਣੋ। ਤੇ ਪਰਮਾਤਮਾ ਜਿਨ੍ਹਾਂ ਨੇ ਇਹ ਰਾਸ਼ੀ ਭੇਜੀ ਆ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਸੇ ਤਰ੍ਹਾਂ ਵੱਧ ਚੜ੍ਹ ਕੇ ਹੋਰ ਸੇਵਾ ਵੀ ਕਰਨ। ਤੇ ਆਪਣੀ ਤਾਂ ਸੋਚ ਇਹੀ ਆ ਵੀ ਇਸ ਤਰ੍ਹਾਂ, ਕਿਉਂਕਿ ਸਾਰੇ ਰਲ ਮਿਲ ਕੇ ਜਦੋਂ ਚੱਲਾਂਗੇ ਤਾਂ ਭਲਾ ਹੋ ਹੀ ਜਾਣਾ।
ਹਮ।
ਦੋਸਤੋ, ਜਦ ਪਹਿਲੇ ਦਿਨ ਇਸ ਪਰਿਵਾਰ ਦੇ ਕੋਲ ਆਇਆ ਸੀ ਮੈਂ, ਤਾਂ ਇਸ ਪਰਿਵਾਰ ਨੂੰ ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹੜੀ ਉਮੀਦ ਦੀ ਘੜੀ ਆ, ਆਸਾ ਦੀ ਘੜੀ ਆ, ਉਹ ਕਿਤੇ ਨਜ਼ਰ ਨਹੀਂ ਸੀ ਆਉਂਦੀ। ਤਾਂ ਕਿਤੇ ਨਾ ਕਿਤੇ ਇਹ ਲੱਗਦਾ ਕਿ ਸੀ ਵੀ ਸ਼ਾਇਦ ਇਹ ਕਦੇ ਹੋ ਨਹੀਂ ਸਕਦਾ, ਸ਼ਾਇਦ ਅਸੀਂ ਇਲਾਜ ਨਹੀਂ ਕਰਾ ਪਾਵਾਂਗੇ। ਪਰ ਜਿਵੇਂ ਕਿ ਅੱਜ ਸਾਡੇ ਨਾਲ ਇਟਲੀ ਵਾਲੇ ਵੀਰ ਮੌਜੂਦ ਬੈਠੇ ਨੇ, ਚੰਗੇ ਇਨਸਾਨ ਇਸ ਤਰ੍ਹਾਂ ਦੇ ਬਹੁਤ ਸਾਰੇ ਦੁਨੀਆ ਵਿੱਚ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਚੜ੍ਹ ਵੱਧ ਕੇ ਦਾਨ ਕਰਦੇ ਨੇਗੇ। ਜਿਵੇਂ ਅੱਜ ਭੈਣ ਦੇ ਲਈ ਪੱਚੀ ਹਜ਼ਾਰ ਰੁਪਏ ਦੇ ਕੇ ਗਏ ਨੇ। ਦੋਸਤੋ, ਕਈ ਵਾਰੀ ਲੋਕ ਕਹਿ ਦਿੰਦੇ ਨੇ ਕਿ ਸ਼ਾਇਦ ਪੱਚੀ ਹਜ਼ਾਰ ਰੁਪਇਆ ਦੇਤਾ ਹੋਊਗਾ ਜਾਂ ਨਹੀਂ ਦਿੱਤਾ ਹੋਣਾ। ਅਸੀਂ ਤੁਹਾਨੂੰ ਗਿਣਤੀ ਕਰਾਉਂਦੇ ਹਾਂ ਵੀ ਜਿਹੜਾ ਪੱਚੀ ਹਜ਼ਾਰ ਰੁਪਇਆ ਦਿੱਤਾ ਗਿਆ, ਇਹ ਤੁਹਾਡੇ ਕੋਲੇ ਸਾਹਮਣੇ ਆ ਜਿਹੜਾ ਪੱਚੀ ਹਜ਼ਾਰ ਰੁਪਇਆ ਦੇ ਕੇ ਗਏ ਨੇਗੇ। ਮਤਲਬ ਕਈ ਲੋਕ ਕਹਿੰਦੇ ਵੀ ਸ਼ਾਇਦ ਐਵੇਂ ਹੀ ਕਹਿਤਾ ਹੋਊਗਾ, ਵੀ ਸ਼ਾਇਦ ਵੀਡੀਓ 'ਚ ਬੋਲ ਦਿੱਤਾ ਗਿਆ ਹੋਣਾਗਾ। ਇਹ ਪੱਚੀ ਹਜ਼ਾਰ ਰੁਪਇਆ ਹੈਗਾ ਜਿਹੜਾ ਇਸ ਮਹਿੰਦਰ ਸਿੰਘ ਨੂੰ ਇਸ ਪਰਿਵਾਰ ਵੱਲੋਂ ਦਿੱਤਾ ਗਿਆ ਹੈਗਾ ਜੀ। ਤੇ ਉਮੀਦ ਕਰਦੇ ਹਾਂ ਕਿ ਇਸ ਭੈਣ ਦਾ ਸਿੰਦਰਪਾਲ ਦਾ ਜਿਹੜਾ ਇਲਾਜ ਆ, ਉਹਦੇ 'ਚ ਹੁਣ ਕੋਈ ਕਮੀ ਨਹੀਂ ਰਹੂਗੀ ਜੀ। ਅਕਸਰ ਵੀਰ ਹੁਣੀ ਇਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿੰਦੇ ਨੇ, ਜਦ ਵੀ ਪਤਾ ਲੱਗਦਾ ਉੱਥੇ ਪਹੁੰਚਦੇ ਨੇ, ਜਿੰਨਾ ਹੋ ਸਕਦਾ ਹੈ, ਜਿਵੇਂ ਇਹਨਾਂ ਨੇ ਪੱਚੀ ਹਜ਼ਾਰ ਰੁਪਇਆ ਕਿਹਾ ਹੈਗਾ, ਉਹਨਾਂ ਦੀ ਜਾ ਕੇ ਚੜ੍ਹ ਵੱਧ ਕੇ ਮਦਦ ਕਰਦੇ ਨੇਗੇ। ਆਪਾਂ ਗੱਲਬਾਤ ਕਰਦੇ ਹਾਂ ਮਹਿੰਦਰ ਸਿੰਘ ਦੇ ਨਾਲ ਵੀ ਕਿ ਉਹਨਾਂ ਦੇ ਪਰਿਵਾਰ ਨੂੰ ਅੱਜ ਜਿਹੜੀ ਪੱਚੀ ਹਜ਼ਾਰ ਦੀ ਸਹਾਇਤਾ ਦਿੱਤੀ ਗਈ ਹੈਗੀ, ਤਾਂ ਉਹਨਾਂ ਦਾ ਇਟਲੀ ਵਾਲੇ ਭਰਾਵਾਂ ਲਈ ਕੀ ਕਹਿਣਾ ਗਾ। ਹਾਂਜੀ ਮਹਿੰਦਰ ਸਿੰਘ ਜੀ।
ਧੰਨਵਾਦ ਜੀ ਸਾਰੇ ਇਟਲੀ ਵਾਲੇ ਭੈਣ ਭਰਾਵਾਂ ਨੂੰ, ਸਾਰੀ ਪਾਰਟੀ ਨੂੰ ਇਹਨਾਂ ਦੀ ਨੂੰ ਧੰਨਵਾਦ।
ਵੀਰ ਉਸੇ ਤਰ੍ਹਾਂ ਦੁਬਾਰਾ ਫਿਰ ਭਾਵੁਕ ਹੋ ਗਏ ਨੇਗੇ। ਕਹਿੰਦੇ ਨੇ ਕਿ ਨਾ ਵੀ ਜਦੋਂ ਮਾੜੇ ਹਾਲਾਤਾਂ ਵਿੱਚ ਬੰਦਾ ਗੁਜ਼ਰਦਾ ਤਾਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਅਸਾਂ ਵੀਰੇ ਕੀ ਸੰਦੇਸ਼ ਦੇਣਾ ਚਾਹੋਗੇ ਲਾਸਟ ਦੇ ਉੱਤੇ? ਤੁਸੀਂ ਮਤਲਬ ਅਕਸਰ ਲੋਕਾਂ ਦੀ ਮਦਦ ਕਰਦੇ ਹੋ ਨਾ, ਸਾਡੇ ਚੈਨਲ ਦੇ ਇਸ ਨੂੰ ਪੂਰੀ ਦੁਨੀਆ ਦੇਖਦੀ ਹੈ।
ਸੰਦੇਸ਼ ਤਾਂ ਸਾਡਾ ਇਹੀ ਆ ਜੀ, ਕੋਈ ਗੱਲ ਨਹੀਂ, ਹਰ ਇੱਕ ਬੰਦੇ ਦਾ ਫਰਜ਼ ਬਣਦਾ ਗਰੀਬ ਦੀ ਗਊ ਗਰੀਬ ਦੀ ਰੱਖਿਆ ਕਰਨ ਦਾ। ਬਾਕੀ ਮਹਿੰਦਰ ਦਾਸ ਜੀ ਨੂੰ ਮੇਰੀ ਯਾਨੀ ਕਿ ਮਤਲਬ ਇਹ ਵੱਡੇ ਨੇ, ਸਾਡੇ ਸਤਿਕਾਰਯੋਗ ਨੇ ਤੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਜਿੰਨਾ ਇਹਨਾਂ ਦੀਆਂ ਦੋ ਬੇਟੀਆਂ ਵਿਆਹੁਣ ਵਾਲੀਆਂ, ਬੇਟਾ ਵੀ ਵਿਆਹੁਣ ਵਾਲਾ, ਘਰ ਦੀ ਵੀ ਹਾਲਤ ਆਪਾਂ ਦੇਖ ਲਈ। ਜਦੋਂ ਮਰਜ਼ੀ ਜਿੰਨੇ ਜੋਗਰੇ ਹੈਗੇ ਆ ਮਹਿੰਦਰ ਸਿੰਘ ਦੇ ਨਾਲ ਆ। ਹੋਰ ਵੀ ਕੋਈ ਵੀ ਗਰੀਬ ਹੋਊਗਾ, ਤੁਸੀਂ ਸ- ਪਿੰਡਾਂ ਦੇ ਵਿੱਚ ਜਾਂਦੇ ਹੋ, ਦੱਸਦੇ ਰਹਿੰਦੇ ਹੋ, ਜਿਵੇਂ ਮੇਰੇ ਵੀਰ ਜੀ ਸਸੀਕਾਂਤ ਨੇ, ਮੇਰੇ ਦੋਸਤ ਨੇ ਵਧੀਆ, ਇਹ ਵੀ ਪਿੰਡਾਂ ਦੇ ਵਿੱਚ ਜਾਂਦੇ ਆ, ਦੱਸਦੇ ਰਹਿੰਦੇ ਨੇ। ਜਦੋਂ ਵੀ ਤੁਸੀਂ ਦੱਸੋਗੇ, ਜਿੰਨੇ ਜੋਗੇ ਹੈਗੇ ਆ ਅਸੀਂ ਨਾਲ ਖੜ੍ਹੇ ਹਾਂ।
ਦੋਸਤੋ, ਅਸੀਂ ਪਹਿਲੀ ਵੀਡੀਓ ਦੇ ਵਿੱਚ ਇਹ ਜ਼ਿਕਰ ਕੀਤਾ ਸੀਗਾ ਵੀ ਜੇਕਰ ਕੋਈ ਵੀ ਬੰਦਾ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਆਪਣੇ ਆਪ ਨੂੰ ਕਾਮਯਾਬ ਸਮਝਾਂਗੇ। ਅੱਜ ਇਸ ਪਰਿਵਾਰ ਦੀ ਪੱਚੀ ਹਜ਼ਾਰ ਰੁਪਏ ਦੀ ਮਦਦ ਕੀਤੀ ਆ ਔਰ ਅਸੀਂ ਵੀ ਆਪਣੇ ਆਪ ਨੂੰ ਇੱਥੇ ਵੀਡੀਓ ਬਣਾਉਣ ਦੇ ਵਿੱਚ ਕਾਮਯਾਬ ਸਮਝਦੇ ਹਾਂ ਕਿ ਸਾਡੀ ਉਸ ਵੀਡੀਓ ਦੇਖਣ ਤੋਂ ਬਾਅਦ ਅੱਜ ਉਸ ਪਰਿਵਾਰ ਦੀ ਮਦਦ ਕੀਤੀ ਗਈ ਆ। ਜਿਵੇਂ ਤੁਹਾਨੂੰ ਅੱਜ ਪਿੰਡ ਹਿੰਮਤਪੁਰੇ ਦਾ ਤੇ ਸਾਡੇ ਇਸ ਵੀਰ ਦੇ ਜਿਹੜੇ ਮਦਦ ਕਰਕੇ ਗਏ ਨੇ, ਇਟਲੀ ਵਾਲੇ ਭਰਾਵਾਂ ਦੇ ਜਿਹੜੇ ਨੇ ਡਿਊਟੀ ਲਾਈ ਆ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਅੱਜ ਇਸ ਪਰਿਵਾਰ ਦੀ ਔਖੇ ਵੇਲੇ ਆ ਕੇ ਬਾਂਹ ਫੜੀ ਹੈਗੀ। ਛੇ ਬੇਟੀਆਂ ਨੇ ਵੀਰ ਦੇ ਔਰ ਇੱਕ ਛੋਟਾ ਬੇਟਾ ਹੈਗਾ, ਦੋ ਬੇਟੀਆਂ ਜਿਹੜੀਆਂ ਵਿਆਹੁਣ ਵਾਲੀਆਂ ਹਜੇ ਬਾਕੀ ਨੇ। ਅਸੀਂ ਹੋਰ ਵੀ ਜਿਹੜੇ ਸਾਡੀ ਇਸ ਵੀਡੀਓ ਨੂੰ ਦੇਖਦੇ ਨੇ, ਅਸੀਂ ਉਹਨਾਂ ਨੂੰ ਹੋਰ ਵੀ ਗੁਜ਼ਾਰਿਸ਼ ਕਰਨੀ ਚਾਹਾਂਗੇ ਕਿ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕਦੀ ਹੈ ਚੜ੍ਹ ਵੱਧ ਕੇ ਮਦਦ ਜ਼ਰੂਰ ਕਰਨੀ ਆ। ਜਿਵੇਂ ਤੁਹਾਨੂੰ ਅੱਜ ਇਹਨਾਂ ਦੀ ਵੀਡੀਓ ਦਿਖਾਈ ਹੈ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।